ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। Japji Sahib. ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚਿਆ ਸੋਚ ਨ ਹੋਵਈ ਜੇ ਸੋਚੀ ਲੱਖ ਵਾਰ। ਚੁੱਪੇ ਚੁੱਪ ਨ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁਖ ਨ ਉਤਰੀ ਜੇ ਬੰਨਾ ਪੁਰੀਆ ਭਾਰ। ਸਹਸ ਸਿਆਪਾ ਲੱਖ ਹੋਏ ਤਾਂ ਇਕ ਨ ਚੱਲੇ ਨਾਲ। ਕਿਵ ਸਚਿਆਰਾ ਹੋਵੀਐ ਕਿਵ ਕੂੜਿ ਟਟੈ ਪਾਲ। ਹੁਕਮ ਜਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਣੁ ਆਕਾਰ ਹੁਕਮ ਨ ਕਹਿਆ ਜਾਈ। ਹੁਕਮੀ ਹੋਵਨ ਜੀਅ ਹੁਕਮਿ ਲਏ ਵਡਿਆਈ। ਹੁਕਮੀ ਉਤਮ ਨੀਚ ਹੁਕਮੀ ਲਖ ਦੁਖ ਪਾਈਐ। ਏਕਨਾ ਹੁਕਮੀ ਬਖਸ਼ੀਸ ਏਕੇ ਹੁਕਮੀ ਸਦਾ ਭਾਈਐ। ਹੁਕਮੀ ਅੰਦਰ ਸਭ ਕੋ ਬਾਹਰ ਹੁਕਮ ਨ ਕੋਈ। ਨਾਨਕ ਹੁਕਮੀ ਜਿਵ ਬੁਝੈ ਤਾ ਹਉਮੈ ਕਹੇ ਨ ਕੋਈ। ਗਾਵੇ ਕੋ ਤਾਣੈ ਕਿਛ ਤਾਣ ਗਾਵੇ ਕੋ ਦਾਤ ਜਾਣੈ ਨੀਸਾਣ। ਗਾਵੇ ਕੋ ਗੁਰਮੁਖਿ ਗਿਆਨ ਗਾਵੇ ਕੋ ਬੁਝੈ ਵਿਚਾਰ। ਗਾਵੇ ਕੋ ਸਾਇ ਕਰੇ ਤਨ ਖੇ ਗਾਵੇ ਕੋ ਜੀਅ ਲਏ ਅੱਗੇ। ਗਾਵੇ ਕੋ ਜਾਪੈ ਦਿਸੈ ਦੂਰ ਗਾਵੇ ਕੋ ਵੇਖੈ ਆਦਰ ਹਦੂਰ। ਕਥਨਾ ਕਥੀ ਨ ਆਵਈ ਤੋਲ ਕਥ ਕਥ ਕਥੀ ਕੋਟਿ ਕੋਟਿ ਕੋਟ। ਦੇਂਦਾ ਦੇ ਲੈਂਦੇ ਥਕ ਪਵੇ ਜੁਗੋ ਜੁਗੰਤਰ ਖਾਈ ਖਾਇ। ਹੁਕਮੀ ਹੁਕਮ ਚਲਾਇ ਰਾਹੁ ਨਾਨਕ ਵੇਖਸੀ ਬੇਪਰਵਾਹੁ। ਸਾਚਾ ਸਾਹਿਬ ਸਾਚੀ ਨਾਈ ਭਾਖਿਆ ਭਾਉ ਅਪਾਰ। ਆਖੇ ਮੰਗੇ ਦੇ ਦੇ ਦਾਤ ਕਰੇ ਦਾਤਾਰ। ਫਿਰ ਕਿਆ ਆਗੈ ਰਖੀਐ ਜੇ ਤਿਸੈ ਭਾਰ। ਮੁਖਿ ਬੋਲੇ ਬੋਲੀ ਸੁੰਦਰ ਪਿਆਰ। ਅੰਮ੍ਰਿਤ ਵੇਲਾ ਸਚੁ ਨਾਉ ਵਡਿਆ ਵਿਚਾਰ। ਕਰਮੀ ਆਵੈ ਕਪੜਾ ਨਦਰੀ ਮੁਖ ਦੁਆਰ। ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ। ਥਾਪਿਆ ਨ ਜਾਇ ਕੀਤਾ ਨਾਹਿ ਆਪੀ ਆਪ ਨਿਰੰਜਨ ਸੋਇ। ਜਿਨਿ ਸੇਵਿਆ ਤਿਨਿ ਪਾਇਆ ਮਾਨੁ ਨਾਨਕ ਗਾਵੀਐ ਗੁਣੀ ਨਿਧਾਨ। ਗਾਵੀਐ ਸੁ ਨਿਰਮਖੀਐ ਭਾਵ ਦੁਖ ਪਾਪ ਸੁਖ ਘਰ ਲਹਿ ਜਾਇ। ਗੁਰਮੁਖ ਨਾਦ ਗੁਰਮੁਖ ਅਰਜਨ ਗੁਰਮੁਖ ਰਹਿਆ ਸਮਾਈ। ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ। ਜੇ ਹਉ ਜਾਣਾ ਆਖਾ ਨਾਹੀ ਕਹਿਣਾ ਕਥਾ ਨ ਜਾਈ। ਗੁਰਾਂ ਅੱਗੈ ਦੇ ਬੁਝਾਈ ਸਭਨਾ ਜੀਆਂ ਕਾ ਏਕ ਦਾਤਾ ਸੋ ਮੈਂ ਵਿਸਰ ਨ ਜਾਈ। ਜੇ ਜੁਗ ਚਾਰੇ ਆਰਜਾ ਹੋਰ ਦੁਸਮਣੀ ਹੋਏ। ਨਵਾਂ ਖੰਡਾਂ ਵਿੱਚ ਜਾਣੀਐ ਨਾਲ ਚਲੇ ਸਭ ਕੋਇ। ਚੰਗਾ ਨਾਉ ਰਖਾਇ ਕੇ ਜਸ ਕੀਰਤਿ ਜਗ ਲੇਇ। ਜੇ ਤਿਸ ਨਦਰ ਨ ਆਈ ਤਉ ਆਦਰ ਪੁਛੀਐ ਕੇ। ਕੀਟਾ ਅੰਦਰ ਕੀਟ ਕਰ ਦੋਸ਼ੀ ਦੋਸ਼ ਧਰੇ। ਨਾਨਕ ਨਿਰਗੁਣ ਗੁਣ ਕਰੇ ਗੁਣਵੰਤਿਆ ਗੁਣ ਦੇ। ਤੇਹਾ ਕੋਈ ਨ ਸੂਝਈ ਜੇ ਤਿਸ ਹੁਕਮ ਕਰੇ। ਸੁਣੈ ਸਿੱਧ ਪੀਰ ਸੁਣੈ ਨਾਥ ਸੁਣੈ ਧਰਤਿ ਧਵਲ ਅਕਾਸ। ਸੁਣੈ ਦੀਪ ਲੋਅ ਪਤਾਲ ਸੁਣੈ ਪਵਨ ਸਕੇ ਕਾਲ। ਨਾਨਕ ਭਗਤਾ ਸਦਾ ਵਿਗਾਸ ਸੁਣਿਐ ਦੂਖ ਪਾਪ ਕਾ ਨਾਸ। ਸੁਣਿਐ ਈਸਰ ਬਰਮਾ ਇੰਦ ਸੁਣਿਐ ਮੁਖ ਸਾਲਾਹਣ ਮੰਦ। ਸੁਣਿਐ ਜੋਗ ਜੋਗਿ ਭੇਦ ਸੁਣਿਐ ਸਾਸਤ ਸਿਮਰਿਤ ਵੇਦ। ਨਾਨਕ ਭਗਤਾ ਸਦਾ ਵਿਗਾਸ ਸੁਣਿਐ ਦੂਖ ਪਾਪ ਕਾ ਨਾਸ। ਸੁਣਿਐ ਸਤ ਸੰਤੋਖ ਗਿਆਨ ਸੁਣਿਐ ਅਠਸਠ ਕਲਾ ਇਸਨਾਨ। ਸੁਣਿਐ ਪੜ ਪਾਪਾ ਮਾਨ ਸੁਣਿਐ ਲਾਗੈ ਸਹਿ ਧਿਆਨ। ਨਾਨਕ ਭਗਤਾ ਸਦਾ ਵਿਗਾਸ ਸੁਣਿਐ ਦੂਖ ਪਾਪ ਕਾ ਨਾਸ। ਸੁਣਿਐ ਅਸਰਾਂ ਗੁਣਾ ਕਾ ਗਾਹ ਸੁਣਿਐ ਸੀਖ ਫੇਰੀ ਪਵਾਸ। ਸੁਣਿਐ ਅੰਧੇ ਪਾਵੈ ਰਾਹ ਸੁਣਿਐ ਆਥ ਵਸਗਾਹ। ਨਾਨਕ ਭਗਤਾ ਸਦਾ ਵਿਗਾਸ ਸੁਣਿਐ ਦੂਖ ਪਾਪ ਕਾ ਨਾਸ। ਮੰਨੇ ਕੀ ਗਤਿ ਕਹੀ ਨ ਜਾਈ ਜੇ ਕੋ ਕਹੇ ਪਛੇ ਪਛਤਾਇ। ਕਾਗਦ ਕਲਮ ਨ ਲਿਖਣਹਾਰਾ, ਮੰਨੇ ਕਾ ਆਵੈ ਕਰਮ ਵਿਚਾਰ। ਐਸਾ ਨਾਉ ਨਿਰੰਜਨ ਜੇ ਕੋ ਮਨਿ ਜਾਣੈ ਮਨ ਕੋਈ।
ਮੰਨੈ ਸੁਰਤਿ ਹੋਇ ਮਨ ਬੁੱਧ, ਮੰਨੈ ਸਗਲ ਭੁਵਨ ਕੀ ਸੁਧ। ਮੰਨੈ ਮੁਖ ਛੁਟੈ ਨ ਕਾਇ, ਮੰਨੈ ਜਮ ਕੇ ਸਾਥ ਨ ਜਾਇ। ਐਸਾ ਨਾਮ ਨਿਰੰਜਨ ਹੋਇ, ਜੇ ਕੋ ਮਨਿ ਜਾਣੈ ਮਨਿ ਕੋਇ। ਮੰਨੈ ਮਾਰਗ ਠਾਕ ਨ ਪਾਇ, ਮੰਨੈ ਪਾਸਾ ਪ੍ਰਗਟ ਜਾਇ। ਮੰਨੈ ਮਾਰਗ ਨ ਚੱਲੇ ਪੰਥ, ਮੰਨੈ ਧਰਮ ਸੇ ਦੀਸੈ ਪੰਥ। ਐਸਾ ਨਾਮ ਨਿਰੰਜਨ ਹੋਇ, ਜੇ ਕੋ ਮਨਿ ਜਾਣੈ ਮਨਿ ਕੋਇ। ਮੰਨੈ ਪਾਵੈ ਮੋਖ ਦੁਆਰ, ਮੰਨੈ ਪਰਵਾਰੇ ਸੁਧਾਰ। ਮੰਨੈ ਤਾਰੇ ਦੁਖ ਸਿੱਖ, ਮੰਨੈ ਨਾਨਕ ਹੋਇ ਨ ਭੇਖ। ਐਸਾ ਨਾਮ ਨਿਰੰਜਨ ਹੋਇ, ਜੇ ਕੋ ਮਨਿ ਜਾਣੈ ਮਨਿ ਕੋਇ। ਜੇ ਕੋ ਮਨਿ ਜਾਣੈ ਮਨਿ ਕੋਇ। ਮੰਨੈ ਪਾਵੈ ਮੋਖ ਦੁਆਰ, ਮੰਨੈ ਪਰਵਾਰੇ ਸੁਧਾਰ। ਮੰਨੈ ਤਾਰੇ ਦੁਖ ਸਿੱਖ, ਮੰਨੈ ਨਾਨਕ ਹੋਇ ਨ ਭੇਖ। ਐਸਾ ਨਾਮ ਨਿਰੰਜਨ ਹੋਇ, ਜੇ ਕੋ ਮਨਿ ਜਾਣੈ ਮਨਿ ਕੋਇ। ਪੰਚ ਪ੍ਰਾਨ ਪੰਚ ਪ੍ਰਾਨ ਪੰਚੇ ਪਾਵੈ ਦਰਗਹਿ ਮਾਨ। ਪੰਚੇ ਸੋਹਿ ਰਾਜਾਨ, ਪੰਜਾਂ ਕਾ ਗੁਰ ਏਕ ਧਿਆਨ। ਜੇ ਕੋ ਕਹੇ ਕਰੇ ਵਿਚਾਰ, ਕਤੇ ਕਾ ਨਹੀਂ ਸਮਾਲ ਤੋਲ। ਧਰਮ ਦਇਆ ਕਾ ਪੂਤ ਸੰਤੋਖ, ਥਾਪ ਰਖਿਆ ਜਿਨ ਸੂਤ। ਜੇ ਕੋ ਬੁਝੇ ਹੋਵੇ ਸਚਿਆਰ, ਧਵਲੇ ਉਪਰ ਕੇਤਾ ਭਾਰ। ਧਰਤੀ ਹੋਰ ਪਰੇ ਹੋਰ ਹੋਰ, ਤਿਸ ਤੇ ਭਾਰ ਤਲੇ ਕਵਣ ਜੋਰ। ਜੀ ਜਾਤ ਰੰਗਾ ਕੇ ਨਾਉ, ਸਭਨਾ ਲਿਖਿਆ ਵਡੀ ਕਲਾਮ। ਇਹ ਲੇਖਾ ਲਿਖ ਜਾਣੈ ਕੋਇ, ਲੇਖਾ ਲੇਖਾ ਕੇਤਾ ਹੋਇ। ਕੇਤਾ ਥਾਨ ਸੁਆਲੇ ਰੂਪ, ਕੇਤੀ ਦਾਤ ਜਾਣੈ ਸਰੂਪ। ਕੂਤ ਕੋੜ ਕੀਤਾ ਪਸਾਉ, ਇਕ ਭਾਉ ਤਿਸ ਤੇ ਹੋਇ ਲਖ ਦਰਿਆਉ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨ ਜਾਵੈ ਇਕ ਵਾਰ। ਜੋ ਤੁਧੁ ਭਾਇ ਸੋਈ ਭਲਾ, ਤੂੰ ਸਦਾ ਸਲਾਮਤਿ ਨਿਰੰਕਾਰ। ਅਸੰਖ ਜਪ ਅਸੰਖ ਭਾਉ, ਅਸੰਖ ਪੂਜਾ ਅਸੰਖ ਦਾਤਾਉ। ਅਸੰਖ ਗ੍ਰੰਥ ਮੁਖ ਵੇਦ ਪਾੜੋ, ਅਸੰਖ ਜੋਗ ਰਹੇ ਉਦਾਸ। ਅਸੰਖ ਭਗਤ ਗੁਣ ਗਿਆਨ ਵਿਚਾਰ, ਅਸੰਖ ਸਤੀ ਅਸੰਖ ਦਾਤਾਰ। ਅਸੰਖ ਮੋਹ ਲਏ ਲਾਇ ਧਾਰ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨ ਜਾਵੈ ਇਕ ਵਾਰ। ਜੋ ਤੁਧੁ ਭਾਇ ਸੋਈ ਭਲਾ, ਤੂੰ ਸਦਾ ਸਲਾਮਤਿ ਨਿਰੰਕਾਰ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮਖੋਰ। ਅਸੰਖ ਅਸੰਖ ਅਮਰ ਕਰ ਜਾਏ ਜੋਰ, ਅਸੰਖ ਗਲਵਢੇ ਤੇ ਕਮਾਏ। ਅਸੰਖ ਪਾਪੀ ਪਾਪ ਕਰ ਜਾਏ, ਅਸੰਖ ਕੂੜਿਆਰ ਕੂੜੇ ਫਿਰਾਏ। ਅਸੰਖ ਮਲੇਛ ਮਲ ਭਖ ਖਾਏ। ਅਸੰਖ ਨਿੰਦਕ ਸੇ ਕਰੇ ਭਾਰ, ਨਾਨਕ ਨੀਚ ਕਹੇ ਵਿਚਾਰ। ਵਾਰਿਆ ਨ ਜਾਵੈ ਇਕ ਵਾਰ, ਜੋ ਤੁਧੁ ਭਾਇ ਸੋਈ ਭਲਾ, ਤੂੰ ਸਦਾ ਸਲਾਮਤਿ ਨਿਰੰਕਾਰ। ਅਸੰਖ ਨਾਵ ਅਸੰਖ ਥਾਪ ਗਾਮ ਗਮ ਅਸੰਖ ਲੋਅ ਅਸੰਖ ਭਾਰ। ਅਖਰੀ ਨਾਮ ਅਖਰੀ ਸਲਾਮ ਅਖਰੀ ਗਿਆਨ ਵਿਗਿਆਨ। ਅਖਰੀ ਲਿਖਤ ਗੁਣ ਬਾਣੀ ਸੰਜੋਗ ਬਾਣੀ। ਜਿਨੈ ਲਿਖੇ ਤਿਸ ਨਾਇ, ਜੇ ਹੋਇ ਤੇਤੇ ਹੋਇ। ਜੇਤਾ ਕੀਤਾ ਤੇਤਾ ਨਾਉ, ਬਿਨ ਨਾਉ ਨਾਹੀ ਕੋ ਥਾਉ। ਕੁਦਰਤ ਕਵਣ ਕਹਾ ਵਿਚਾਰ, ਵਾਰਿਆ ਨ ਜਾਵੈ ਇਕ ਵਾਰ। ਜੋ ਤੁਧੁ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤਿ ਨਿਰੰਕਾਰ। ਭਰੀਐ ਹੱਥ ਪੈਰ ਦੇਹ ਪਾਣੀ ਸਭ ਦੇਹੀ, ਤਿਸ ਕੇ ਮੂਤ ਪਲੀਤੀ ਕਪੜੇ ਜੇ ਸਾਬਣ ਲਿਓ ਧੋਇ। ਭਰੀਐ ਮਤ ਪਾਪਾਂ ਕੇ ਸੰਗ, ਧੋਬੀ ਨਾਵ ਕੇ ਰੰਗ। ਪੁੰਨ ਪਾਪੀ ਆਖੈ ਨਾਹਿ, ਕਰ ਲਿਖ ਨ ਜਾਇ। ਆਪਿ ਆਪਿ ਖਾਇ, ਨਾਨਕ ਹੁਕਮਿ ਜਾਇ। ਤੀਰਥ ਤਪ ਤੇਰਾ ਨਾਮ, ਜੇ ਕੋ ਪਾਵੈ ਤਿਸ ਕਾ ਮਾਨੁ। ਸੁਣਿਆ ਮਨ ਕੀਤਾ ਭਾਉ, ਅੰਤਿ ਕਾਲ ਤੀਰਥ ਸਭ ਗਿਣਤੇ ਨਾਹਿ ਕੋਈ ਬੇਨਤੀ ਕਿਤੇ ਭਗਤ ਨ ਹੋਏ। ਸਵਾਸ ਤਪ ਬਿਮਲ ਸਤ ਸੰਤ ਸਦਾ ਬਚਾਉ। ਕਵਣ ਸੋ ਵੇਲਾ ਭਗਤ ਕਵਣ ਕਵਣ ਥਿਤਿ ਕਵਣ ਵਾਰ। ਕਵਣ ਸੇਤੀ ਮਾਹਿ ਕਵਣ ਜਿਤੁ ਆਕਾਰ। ਵੇਲ ਨ ਪਾਈਐ ਪੰਡਤੀ ਜੋਇ ਵੇਲਾ ਕੁਟਾਂ ਭਗਤ ਪਾਇ ਕਰਤੀਆਂ ਲਿਖਣ ਲਿਖਣਾ ਤਿਤ ਵਾਰ।
ਕੋਇ। ਨਾਨਕ ਜੇ ਕੋ ਆਖੈ ਜਾਣੈ ਕੋ ਕਹਿ ਨ ਸੋਈ। ਪਤਾਲਾ ਪਤਾਲ ਲਖ ਆਕਾਸਾ ਆਕਾਸ ਉਲਟ ਪਲਟ ਵੇਦ ਕੈ ਲਿਖਾ ਲਿਖ ਲਿਖ ਨਾਨਕ ਟਰਿ ਆਪੇ ਆਪ। ਸਲਾਈ ਸਲਾਈ ਤੁਧ ਨਦੀਆਂ ਪਵੇ ਸਮੁੰਦਰ ਸੰਗੀਤ ਸਮੁੰਦਰ ਅੰਤ ਨ ਬਹੁਤ ਕੇ ਬੰਦ ਗਿਰ ਮਤ ਕੇ ਅੰਤ ਗਿਆਨ ਅੰਤ ਕਰ ਜਨਾ ਤੇ ਆਪੇ ਅਮਲ ਕੀਤੇ ਪਾਰ ਤੇ ਪਾਰਾਵਾਰ। ਨਾਨਕ ਨਦੀ ਅੰਤ ਨ ਵਿਚਾਰ। ਕੇਤੇ ਖਾਵ ਤੁਲਰੇ ਕਾਰ, ਕੇਤੇ ਲੈ ਲੈ ਮੁਕਰ ਪਾਏ, ਕੇਤੇ ਮੂਲ ਖਾਏ ਕੇਤੇ ਦੁਖ ਮੈਂ ਪਰਮੇਸ਼ਰ ਪਾਣੀ ਸੋ ਸਕੇ ਕੋਈ। ਜੇ ਕੋ ਖਾਇ ਕਾ ਕਰਮਾਇ, ਜੇ ਤੇ ਮੁਖ ਆਏ ਆਪੇ ਜਾਣੈ ਆਪੇ ਦੇ ਆਖੇ ਸਭੀ ਕਹੇ ਕੈ ਜਿਸ ਮੋਹ ਨਾਮ ਪਾਸੈ ਪਾਸੈ। ਮੁੱਲ ਕਰ ਮੁੱਲ ਪਰ ਮੁੱਲ ਪਰੀ ਮੁੱਲ ਭੰਡਾਰ ਮੁੱਲ ਲਈਆ ਮੁੱਲ ਪਾਇਆ ਮੁੱਲ ਪਾਏ ਮੁੱਲ ਸਮਾਇਆ ਮੁੱਲ ਤੁਰ ਮੁੱਲ ਮੁੱਲ ਤੁਨ ਰੂਪ ਪਰਮਾਨ ਮੁੱਲ ਬਖਸ਼ੀਸ ਮੁੱਲ ਨਿਸ਼ਾਨ ਮੁੱਲ ਕਰਮ ਪਰਮਾਨ ਮੁੱਲ ਆਖਿਆ ਲਖ ਲਖ। ਕੇਤੇ ਆਖਿਆ ਅਕਲ ਪਾਏ ਕੇਤੇ ਕਾ ਕਰ ਕੇਤੇ ਕੇਤੇ ਹੋ ਸਕੇ ਕੇਤੇ ਜੀਵ ਤੇੜੇ। ਨਾਨਕ ਸੱਚ ਸੱਚ ਕੋਟ ਬੋਲ ਕਰ ਲਿਖੇ ਸਰਗ ਵਾਰ ਵਾਰ। ਸੋ ਤੈ ਸੋ ਕੇ ਵਿੱਚ ਮਾਲੇ ਬਾਜੀ ਤੇ ਨਾਨਕ ਤੇ ਸਮਾਵਨਾ ਕੇ ਤਰ੍ਹਾਂ ਕਿਤੇ ਗਾਵਨਾਰੇ। ਗਾਵ ਤੁਮ ਪਵਨ ਗਾਵ ਰਾਇ ਤਨ ਗਾਵ ਤੁਮ ਤੇ ਵਿਚਾਰੇ ਗਾਵ ਤੁਮ ਸੁਖ ਸਮੁੰਦਰ ਸਰਸਵਤੇ ਗਾਵ ਤੁਮ ਇੰਦਰ ਗਾਵ ਤੁਮ ਗਾਵ ਤੁਮ ਆਚਾਰੇ ਗਾਵ ਤੁਮ ਗਾਵ ਤੁਮ ਵਿਕਾਰੇ ਗਾਵ ਤੁਮ ਪੰਦ ਗਾਵ ਤੁਮ ਮਸ਼ਕਲੇ ਗਾਵ ਤੁਮ ਗਾਵ ਤੁਮ ਗਾਵ ਤੁਮ ਕਰ ਜਰੇ ਗਾਵ ਤੁਮ ਖੰਡ ਕਰ ਕੇ ਰਖੇ ਤੇਰੇ ਤਾਰੇ ਸੇ ਤੁਮ ਤੁਮ ਤੇਰੇ ਪਰਸਾਲੇ ਔਰ ਕਿਤੇ ਨਾਨਕ ਸਰ ਸੋ ਸੋ ਸਚ ਸਚ ਨਹੀਂ ਹੈਪੀ ਸੁਣਾਈ ਜਾਈ ਰੰਗ ਰੰਗ ਪਾਤੀ ਪਾਈ ਪਾਈ ਕਰਕੇ ਕਿਤਾ ਜਾਈ। ਮੰਦਾ ਸੰਦੋਖ ਸੰਗ ਪਹਿਲੀ ਧਿਆਨ ਕੀ ਗੁਰ ਪੂਰ ਬੰਦ ਕਰ ਕੋਣੀ ਪਾਜੀ ਦਾ ਆਈ ਬੰਦੀ ਮਤੀ ਮਨ ਜੀਤੇ ਜਾਗੀ ਆਦਿ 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 ਚੁੱਕ ਵੇਸ। ਇਕ ਦੋਸ਼ੀ ਭਲਾ ਕੋਈ ਲਖ ਵਿਸੇ ਲਗ ਲਗ ਟਕੇ ਨ ਕਿਸਮ ਕਲਾ ਪੈਸ ਕੀ ਕੀਤੇ ਹੀ ਨਾ ਕੋਈ ਬਿਕ ਬਿਕ ਡੀਠ। ਆਖਣ ਜੋਰ ਕੋਈ ਨਾ ਜੋਰ ਮੰਗਦੇ ਜੋਰ ਜੋਰ ਜੀ ਮਰਨ ਜਨ ਜੋਰ ਜੋਰ ਸੋ ਜੋਰ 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 ਸੰਸਾਰ। ਜੇ ਸਾਰਾ ਜੋਰ ਕਾ ਵੇਖੇ ਸੋਇ ਨਾਨਕ ਤੇ ਨਹੀਂ ਕੋਈ ਸਤਿ ਤੇ ਪਰ ਪੰਪ ਸਾਲ ਤੇ ਧਰਮ ਤਿਸ ਚਲਤੀ ਤਾਪ ਲਗੀ ਧਰਮ ਸਾਥ ਜੀ ਰੰਗ ਰੰਗ ਨਾਮ ਅਨੇਕ ਅਨੰਦ ਕਰਮੀ ਕਰਮੀ ਹੋਇ ਸੱਚਾ ਸੱਚ ਦਰਬਾਰ। ਤਿਥੈ ਸੋਨ ਪੰਜ ਪਰਵਾਣ ਨਦਰੀ ਕਰ ਪਖਾਨ ਕਛ ਪਾਏ ਤੇ ਹੋਏ। ਨਾਨਕ ਜਾਪੇ ਧਰਮ ਗਾਣ ਗਾਇ ਧਰਮ ਗਿਆਨ ਕਾ ਗੁਰ ਕੇਤੇ ਪੁੰਨ ਕਰੇ ਕੇਤੇ ਮਾਮੇ ਕੇਤੇ ਪੁੰਨ ਕਾ ਕੇਤੇ ਵੇਸ। ਕੇਤੇ ਪੁੰਨ ਪਾਣੀ ਕੇਤੇ ਕਾਨ ਵੇਸ ਕੇਤੇ ਪੁੰਨ ਕਾਲ ਕਰੀ ਰੂਹ ਰੰਗ ਵੇਸ ਕੀਤਾ ਕਰ ਪੁੰਨ ਕੇਤੇ ਦੂਤ ਕੇਤੇ ਅੰਧ ਮੰਦ ਕੇਤੇ ਸਿੱਧ ਮਦ ਨਾਰ ਕੇਤੇ ਕੇਤੇ ਦੇਈ ਵੇਸ। ਕੇਤੇ ਦੇ ਦੋਨ ਕੇਤੇ ਕੇਤੇ ਰਤਨ ਸਮੁੰਦਰ ਕੇਤੇ ਖਾਣੀ ਕੇਤੇ ਬਾਣੀ ਕੇਤੇ ਪਾਤ ਨ ਕੇਤੇ ਨਾਨਕ ਨਾਨਕ ਗਿਆਨ ਖੰਡ ਮੈਂ ਗਿਆਨ ਵਿਚਾਰ ਤੇ ਕੋੜਾ ਨੂੰ ਸਰਮ ਪਾਣੀ ਪਾਣੀ ਤੇ ਤੇ ਹੁੰਦਾ ਕੋ ਤੇ ਕਾੜ ਕਰੀ ਮੋ ਤਾ ਲਖਤ ਨੇ ਜਗ ਵਿਆਪੀ ਵਿਪਾਇ। ਤਿਤੇ ਘੜੀ ਸੁਤ ਮੰਦ ਕੋ ਤਿਤੇ ਘੜੀ ਸੋਨਾ ਸਰਮ ਕਰਮ ਬਾਣੀ ਤਿਤੇ ਹੁਨ ਤਿਤੇ ਜੋਤ ਸੋ ਤੇ ਰਾਮ ਰਬ ਪੂਰਾ।
ਤੇਤੇ ਸਿਫਤਿ ਸਿਫਤਿ ਮਹਿ ਮਾਹਿ ਤਾ ਕੋ ਰੋਗ ਨ ਕਰੈ ਨਾਉ। ਜਗ ਜਾਹਿ ਬਿਨਾਮ ਸਿਮਰਤ ਤੇਤੇ ਭਲ ਨਾਮ ਕਰਨ ਸੱਚਖੰਡ ਵਸਿਆ ਕਰ ਕਿਰਪਾ ਨਾਲ। ਤੇਤੇ ਹਰਿ ਨਾਮ ਜਗ ਵਜੇ ਹਤਿ ਤੇ ਲੋ ਲੋ ਕਾ ਜੀਉ ਤੇਤੇ ਘਰ ਵੇਖੇ ਕਰਚਾ ਨਾਨਕ ਪ੍ਰਗਟਾ ਸਰ। ਜਤ ਪਰਦੇਸ ਐ ਮਤ ਹੋਈ ਤੇ ਸਰਬ ਭਉ ਗ੍ਰਾਸ ਭਉ ਭਾਂਡਾ ਭਉ ਮੀਠਾ ਘੜੀਐ ਸਬਦ ਸਹੀ ਠਕਾਰ ਜਿਨ ਕੋ ਨਦਰ ਕਿਨਕਾਰ ਨਾਨਕ ਦਾ ਜਤ ਹਾਲ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦੇਸ ਰਾਜ ਦੇ ਤੈ ਦਇਆ ਖੇਲੇ ਸਗਲ ਜਗਤ। ਚੰਗਿਆਈਆਂ ਬੁਰਿਆਈਆਂ ਵਾਚੇ ਧਰਮਾ ਦੂਰ ਕਰਨੀ ਆਪੋ ਆਪਣੀ ਕਈ ਨੇੜੇ ਕੈ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤਿ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਹਰਾ। ਆਗਿਆ ਭਈ ਅਕਾਲ ਕੀ, ਤਬੇ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗੁਰੂ ਗ੍ਰੰਥ ਜੀ ਮਾਨਿਓ। ਵਾਹਿਗੁਰੂ ਜੀ ਕਾ ਖਾਲਸਾ।